ਹਾਂਜੀ ਦੋਸਤੋ, ਕਿਵੇਂ ਸਾਰੇ? ਉਮੀਦ ਕਰਦਾ ਠੀਕ ਹੋਵੋਗੇ। ਹਾਂਜੀ, ਤੁਹਾਨੂੰ ਇੱਕ ਅੱਜ ਇਹੋ ਜਿਹੇ ਬੰਦੇ ਨਾਲ ਮਿਲਾਉਣਾ ਜਿਹਦਾ ਕੰਮ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਉਹਦਾ ਪੇਂਟਿੰਗ ਦਾ ਕੰਮ ਇੰਨੇ ਸੋਹਣੇ ਡਿਜ਼ਾਈਨ, ਇੰਨੇ ਸੌਖੇ ਤਰੀਕੇ ਨਾਲ ਬਣਾਉਂਦਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ, ਇੰਨੇ ਸੋਹਣੇ ਡਿਜ਼ਾਈਨ ਬਣਾਉਂਦਾ ਉਹ। ਉਹਦਾ ਨਾਮ ਹੈਗਾ ਬੱਬੂ ਪੇਂਟਰ। ਆਜੋ ਉਹਦੇ ਨਾਲ ਗੱਲਬਾਤ ਕਰਾਉਣੇ ਆ ਆਜੋ ਤੁਹਾਡੀ। ਸਭ ਤੋਂ ਪਹਿਲਾਂ ਤੁਸੀਂ ਇਹਦੇ ਬਣਾਏ ਹੋਏ ਡਿਜ਼ਾਈਨ ਚੈੱਕ ਕਰੋ ਤੇ ਫਿਰ ਦੱਸਿਓ ਕਮੈਂਟਾਂ 'ਚ ਕੀ ਗੱਲਬਾਤ ਹੈ ਡਿਜ਼ਾਈਨਾਂ ਦੀ। ਫਿਰ ਉਹਦੇ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ ਆਪਾਂ। ਹਾਂਜੀ, ਇਹ ਕੋਠੀ ਜਿਹੜੇ ਬਾਈ ਹੋਰੀ ਤਿਆਰ ਕਰ ਰਹੇ ਤੇ ਅੰਦਰਲਾ ਕੰਮ ਹੋ ਗਿਆ, ਬਾਹਰਲਾ ਰਹਿੰਦਾ ਹੈਗਾ ਹਜੇ। ਆਹ ਡਿਜ਼ਾਈਨ ਚੈੱਕ ਕਰੋ, ਕਿੰਨਾ ਸੁੰਦਰ ਵਧੀਆ ਬਣਿਆ ਇਹ। ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਲੱਗਦੀ ਹੈ ਡਿਜ਼ਾਈਨ ਤੇ। ਮਾੜਾ ਜਿਹਾ ਗੱਲ ਕਰਨੀ ਤੇਰੇ ਨਾਲ 2 ਮਿੰਟ, ਥੱਲੇ ਆਈ।
ਹਾਂਜੀ ਹਾਂਜੀ, ਆਈ ਆਈ, ਇੱਕ ਮਿੰਟ, ਇੱਕ ਮਿੰਟ ਠਹਿਰੋ, ਇੱਕ ਮਿੰਟ।
ਆ ਜਾਓ, ਆ ਜਾਓ, ਆ ਜਾਓ।
ਰੰਗ ਕੀ ਹੈ ਨਾ, ਸੁੱਕ ਜਾਂਦਾ, ਫਿਰ ਸਾਡਾ ਕੰਮ ਖਰਾਬ ਹੋ ਜਾਂਦਾ ਯਾਰ।
ਹਾਂ ਠੀਕ ਹੈ, ਕੋਈ ਨਹੀਂ, ਆ ਜਾ, ਬਸ 2 ਮਿੰਟ ਹੀ ਕਰਨੀ ਹੈ ਆਪਾਂ ਗੱਲ।
ਨਾ ਨਾ, ਕੋਈ ਗੱਲ ਨਹੀਂ, ਐਂ ਤਾਂ ਅੱਧਾ ਘੰਟਾ ਪੌਣਾ ਘੰਟਾ ਆਪਾਂ ਤੇਰੇ ਕੋਲ ਹੀ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ।
ਹੋਰ ਸੁਣਾ, ਹੋਰ ਕਿੱਦਾਂ?
ਹੋਰ ਬਾਈ ਫਿਰ ਤੁਸੀਂ ਕੀਤੀ ਇਹ ਕੋਠੀ ਰੰਗ?
ਹਾਂਜੀ ਹਾਂ, ਆਪਾਂ ਹੀ ਕੋਠੀ ਰੰਗ ਕੀਤੀ ਆ।
ਤੇ ਬਹੁਤ ਵਧੀਆ ਕੀਤਾ। ਡਿਜ਼ਾਈਨ ਡਿਜ਼ੂਨ ਕਿਵੇਂ ਪਾਈ ਇਹਦੇ? ਬਹੁਤ ਸੋਹਣੇ ਡਿਜ਼ਾਈਨ ਹੈ।
ਇਹ ਡਿਜ਼ਾਈਨ ਅਗਲਾ ਬਾਈ YouTube ਤੇ ਅਸੀਂ ਕਹਿ ਦਿੰਦੇ ਆ ਮੋਬਾਈਲ ਤੇ ਕੱਢ ਕੇ ਵੀ ਸਾਨੂੰ ਜਿਹੋ ਜਿਹਾ ਤੂੰ ਬੈੱਡਰੂਮ ਜਾਂ ਡਰਾਇੰਗ ਰੂਮ ਜਾਂ ਕਿਹੋ ਜਿਹਾ ਵੀ ਕੁਛ ਪਾਉਣਾ ਸਾਨੂੰ ਕੱਢ ਕੇ ਦੇ, ਤੇ ਅਗਲੀ ਚੁਆਇਸ ਹੁੰਦੀ ਹੈ, ਯਾਨੀ ਕਿ ਅਗਲੇ ਦੀ ਚੁਆਇਸ ਹੁੰਦੀ ਹੈ, ਹੋਰ ਕੁਛ ਨਹੀਂ।
ਹਾਂ। ਹੂੰ। ਅੱਛਾ, ਮਤਲਬ ਕਿ ਬੰਦਾ ਆਪ ਕੱਢ ਕੇ ਦੂ। ਠੀਕ ਹੈ, ਠੀਕ ਹੈ। ਹਾਂ, ਤੇ ਕਲਰ ਫਿਰ ਆਪਦੀ ਮਰਜ਼ੀ ਨਾਲ ਕਰਦੇ ਹੋ ਕਿ ਘਰਦੇ ਕਹਿੰਦੇ ਵੀ ਕਰੋ ਇਹੋ ਜਿਹਾ?
ਨਹੀਂ, ਘਰ ਦੇ ਫਿਰ ਕਹਿਣਾ ਪੈਂਦਾ, ਫਿਰ ਅਗਲੇ ਨਾਲ ਅਗਲੇ ਦੀ ਸਹਿਮਤੀ ਲੈਣੀ ਪੈਂਦੀ ਹੈ।
ਅੱਛਾ।
ਅਗਲੇ ਤੋਂ ਪੁੱਛੇ ਤੋਂ ਬਗੈਰ ਅਸੀਂ ਰੰਗ ਨਹੀਂ ਕਰ ਸਕਦੇ।
ਹੂੰ ਹੂੰ।
ਅਸੀਂ ਕੇਰਾਂ ਉਹ ਡਿਜ਼ਾਈਨ ਬਣਾ ਕੇ ਕੋਠੀ ਦਾ ਸਾਰੀ ਡਰਾਇੰਗ ਤਿਆਰ ਕਰਕੇ ਦੇ ਦਈਦਾ ਵੀ ਇਦਾਂ ਦੀ ਬਣੂਗੀ ਭਾਈ।
ਹਾਂ, ਇੱਕ ਵਾਰ ਜਿਹੜੀ ਕੋਠੀ ਤਰੇੜ ਆ ਜਾਂਦੀ ਆਪਣੇ ਪਾਉਣ ਤੋਂ ਬਾਅਦ, ਉਹ ਕਿਵੇਂ ਸੈੱਟ ਕਰਦੇ ਹੋ?
ਹਾਂਜੀ ਹਾਂ, ਉਹ ਆਹ ਚੀਜ਼ਾਂ ਵੈਸੇ ਤਾਂ ਉਹ ਤਾਂ ਕਈ ਪ੍ਰਕਾਰ ਦੇ ਕੈਮੀਕਲ ਆਉਂਦੇ ਆ ਵੈਸੇ।
ਹਾਂ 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 ਹਾਂ।
ਸਾਰੀ ਆਹ ਲੈ ਕੇ ਆਏ ਆ, ਨਵਾਂ ਚੱਲਿਆ ਵੈਸੇ ਇਹ ਕੈਮੀਕਲ ਵਧੀਆ, ਤੇ ਇਹਨੂੰ ਵੀ ਆਏ ਆ ਵੈਸੇ ਆਪਾਂ ਯੂਜ਼ ਕਰ ਸਕਦੇ ਹਾਂ, ਪਾਊਡਰ ਜਿਹਾ ਹੁੰਦਾ, ਯਾਨੀ ਕਿ ਸੁਲਾਹ ਉਹ ਸਲਾਬ ਵਾਲਾ ਹੀ ਛੱਡਤਾ।
ਠੀਕ ਹੈ, ਠੀਕ ਹੈ। ਹਾਂ, ਇੱਕ ਹਾਂ, ਸਲਾਬ ਵੀ ਅੱਜ ਕੱਲ੍ਹ ਬਹੁਤ ਵੱਡੀ ਸਮੱਸਿਆ ਬਣੀ ਪਈ ਹੈ, ਜਿਵੇਂ ਕਿ ਹਰ ਇੱਕ ਘਰ 'ਚ ਹੀ ਆ।
ਸਲਾਬ ਵਾਲੀ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਕਿਉਂ ਬਈ ਹਾਂ ਇਹ ਜ਼ਿਆਦਾ ਪ੍ਰੋਬਲਮ ਤੇ ਹੀ ਹੁੰਦੀ ਹੈ, ਕਿਉਂ ਪੇਂਟਰ ਸਾਰਾ ਕਹਿ ਦਿੰਦੇ ਆ ਵੀ ਰੰਗ ਬਾਅਦ ਚ ਕਰਦੇ ਆ, ਪਹਿਲਾਂ ਰੰਗ ਲੈ ਜਾਂਦਾ ਇਹਨਾਂ ਦਾ, ਵੀ ਕੀ ਗੱਲ ਆ, ਬਹੁਤ ਪ੍ਰੋਬਲਮ ਆਉਂਦੀ ਆ।
ਹਾਂ। ਹੂੰ। ਸਹੀ ਗੱਲ ਆ।
ਪਰ ਕੁਝ ਪੇਂਟਰ ਦੇਖਦੇ ਵੀ ਨਹੀਂ ਹੈਗੇ ਕੰਧਾਂ ਦੀ, ਬਿਨਾਂ ਇਦਾਂ ਹੀ ਸਫਾਈ ਸਫੂਈ ਕਰਕੇ ਲਾ ਦਿੰਦੇ ਆ।
ਹਾਂ ਹਾਂ ਹਾਂ।
ਹੁਣ ਜਿਵੇਂ ਉਹ ਸਲਾਬ ਆਈ ਪਈ ਆ, ਉਹ ਪੈਪ ਆਈ ਹੋਈ ਆ ਬਾਈ, ਅਸੀਂ ਉੱਥੋਂ ਰੰਗ ਕਰਨਾ ਛੱਡਤਾ, ਅਸੀਂ ਆਖਿਆ ਵੀ ਦੁਬਾਰਾ ਸੁੱਕੂਗੀ ਫਿਰ ਰੰਗ ਕਰਾਂਗੇ।
ਠੀਕ। ਹਾਂ ਹਾਂ ਹਾਂ।
ਫਿਰ ਆ ਕੈਮੀਕਲ ਸਾਡੇ ਕੋਲੇ ਸ਼ਾਰਟ 'ਚ, ਅਸੀਂ ਕੱਲ੍ਹ ਨੂੰ ਲੈ ਕੇ ਆਵਾਂਗੇ, ਉਹ ਕੈਮੀਕਲ ਮਾਰ ਕੇ ਬਾਅਦ ਚ ਮਾਰਾਂਗੇ।
ਹਾਂ। ਹੂੰ ਹੂੰ।
ਤੇੜਾ ਤਾਂ ਹੁਣ ਜਿਵੇਂ ਸਲਾਬ ਆ, ਤੇੜਾ ਤਾਂ ਹੁਣ ਮਾੜਾ ਮੋਟਾ ਬਲ ਪੱਟੀ ਹੈਗੀ ਸਾਡੇ ਕੋਲੇ, ਉਹ 50 ਕਿਲੋ ਦਾ ਗੱਟਾ, 40 ਕਿਲੋ ਦਾ ਗੱਟਾ ਵੀ ਆਉਂਦਾ, ਤੇ ਵੈਸੇ ਉਹ ਭਰਦੀ ਹੈ ਸਾਰੇ ਡਿਜ਼ਾਈਨਾਂ ਤੇ ਉਹੀ ਭਰਿਆ।
ਠੀਕ ਹੈ। ਹਾਂ ਹਾਂ। ਹਾਂ ਹਾਂ। ਠੀਕ ਹੈ। ਹਾਂ ਹਾਂ, ਮਤਲਬ ਚੱਲ ਰਿਹਾ ਹੈ ਕੰਮ, ਹਜੇ ਰੁਕਿਆ ਨਹੀਂ।
ਹਾਂ, ਚੱਲ ਰਿਹਾ ਕੰਮ ਹਜੇ ਕੋਈ ਏਦਾਂ ਨਹੀਂ।
ਠੀਕ ਹੈ। ਅੰਦਰੋਂ ਨਿਬੜ ਗਿਆ ਸਾਰਾ ਫਿਰ?
ਅੰਦਰੋਂ ਕੁਛ ਤਾਂ ਇੱਕ ਰੂਮ ਰਹਿ ਗਿਆ ਬਸ, ਉਹ ਜੇ ਸਮਾਨ ਸਮੂਨ ਜਿਹੀ ਫਿਰ ਅਸੀਂ ਗਾਲਾਂ ਅਸੀਂ ਜ਼ਿਆਦਾ ਪਰੇਸ਼ਾਨ ਨਹੀਂ ਕਰਦੇ ਨਾ ਅਗਲੇ ਨੂੰ, ਜਿੰਨਾ ਵੀ ਸਮਾਨ ਸਮੂਨ ਪਿਆ ਅਗਲੇ ਦਾ ਉਸ ਹਿਸਾਬ ਨਾਲ ਕਰੀਦਾ ਵੀ ਅਗਲਾ ਵੀ ਨਾ ਪਰੇਸ਼ਾਨ ਹੋਵੇ ਤੇ ਸਾਡਾ ਵੀ ਕੰਮ ਚੱਲੀ ਜਾਵੇ।
ਹਾਂ, ਠੀਕ। ਹਾਂ ਹਾਂ। ਹਾਂ ਹਾਂ। ਠੀਕ ਹੈ। ਹਾਂ। ਠੀਕ ਹੈ।
ਤੇ ਬਾਕੀ ਆਪਣਾ ਕੰਮ ਉਹੋ ਜਿਹਾ ਵੀ ਜਿੱਥੇ ਇਹ ਕੰਮ ਬਾਲ ਪੱਟੀ ਭਰੀ ਆ, ਅਸੀਂ ਰੰਗ ਕੀਤਾ, ਸਾਰੇ ਹੱਥ ਨਾਲ ਡਿਜ਼ਾਈਨ ਇਹ ਵੀ ਹੱਥ ਨਾਲ ਡਿਜ਼ਾਈਨ ਪੈਂਦੇ ਆ।
ਠੀਕ। ਹਾਂ ਹਾਂ, ਦੇਖਿਆ।
ਇੱਕ ਬੰਦਾ ਸਾਡਾ ਡਿਜ਼ਾਈਨਾਂ ਵਾਸਤੇ ਜਦ ਜ਼ਿਆਦਾ ਟਾਈਮ ਤਾਂ ਹੋਰ ਕੋਠੀ ਤੇ ਕੋਈ ਕਲਰ ਵੀ ਕਰਨ ਤੇ ਲੱਗਦਾ, ਬਾਕੀ ਡਿਜ਼ਾਈਨ ਤੇ ਆ।
ਹਾਂ।
ਹੁਣ ਜਿਹੋ ਜਿਹਾ ਅਗਲਾ ਡਰਾਇੰਗ ਰੂਮ ਅਗਲਾ ਦਿਖਾ ਦਿੰਦਾ ਭਈ ਸਾਨੂੰ ਤਾਂ ਇੱਦਾਂ ਦੀ ਚਾਹੀਦੀ ਆ, ਪਰ ਕੁਝ ਪ੍ਰੋਬਲਮ ਇਹਦੀ ਵੀ ਆਉਂਦੀ ਵੀ ਲੋਕ ਬਾਲ ਪੱਟੀ ਭਰਾ ਲਓ, ਭਰਾ ਲੈਂਦੇ ਆ, ਕਹਿ ਦਿੰਦੇ ਆ ਪਲਸਤਰ ਕਰਾ ਲਈਏ ਆਪਾਂ, ਬਾਲ ਪੱਟੀ ਬਾਅਦ ਚ ਭਰਾ ਲਾਂਗੇ, ਫਿਰ ਉਹ ਮਕਾਨ ਸਾਰਾ ਤੇੜਾਂ ਛੱਡਣ ਲੱਗ ਜਾਂਦਾ।
ਹੂੰ, ਇਹ ਤਾਂ ਹੈ ਹੀ ਆ। ਸਹੀ ਗੱਲ ਆ। ਹਾਂ ਹਾਂ। ਠੀਕ ਹੈ।
ਜੇ ਨਾਲ ਦੀ ਆਪਾਂ ਬਾਲ ਪੱਟੀ ਵਗੈਰਾ ਭਰਾ ਕੇ ਛੱਡ ਦਈਏ ਤਾਂ ਹੌਲੀ ਹੌਲੀ ਰਿਪੇਅਰ ਕਰਾਈ ਜਾਈਏ।
ਹੂੰ।
ਇਹ ਕਿਹੜਾ ਖਰਚਾ ਆਉਂਦਾ ਬਾਲ ਪੱਟੀ ਦਾ, ਕਿਹੜਾ ਗਾ ਬਾਲ ਪੱਟੀ ਭਰਾਤੀ, ਬਾਕੀ ਸਾਲ 2 ਸਾਲਾਂ ਬਾਅਦ 3 ਸਾਲਾਂ ਬਾਅਦ ਉਹ ਅਗਲੀ ਦੀ ਚੁਆਇਸ ਹੁੰਦੀ ਹੈ, ਉਹ ਪੇਂਟ ਮਰਵਾ ਸਕਦਾ, ਬਾਲ ਪੱਟੀ ਦੀ ਨਹੀਂ, ਬਸ ਕਲਰ ਚੇਂਜ ਹੋ ਸਕਦਾ।
ਠੀਕ ਹੈ। ਹਾਂ, ਇਹ ਤਾਂ ਹੈ। ਹੂੰ। ਠੀਕ। ਮਤਲਬ ਇੱਕ ਵਾਰੀ ਵੱਜਦੀ ਇਹ?
ਇੱਕ ਵਾਰੀ ਵੱਜਦੀ ਹੈ, ਇੱਕ ਵਾਰੀ ਬਈ ਮਾਰੇ ਚੰਗੀ ਤਰ੍ਹਾਂ।
ਠੀਕ।
ਹੁਣ ਇਹ ਤਾਂ ਹੈ ਨਹੀਂ ਵੀ ਇੱਕ ਕੋਟ ਮਾਰਤਾ ਬਾਅਦ ਚ ਪੇਂਟਰਾਂ ਨੇ ਪ੍ਰਾਈਮਰ ਮਾਰ ਕੇ ਪੇਂਟ ਠੋਕਤਾ, ਇਦਾਂ ਦਾ ਨਹੀਂ, ਤਸੱਲੀ ਨਾਲ ਪੇਂਟ ਹੁੰਦਾ।
ਹਾਂ ਹਾਂ। ਠੀਕ ਹੈ। ਤੇ ਬਾਈ ਫਿਰ ਤੁਸੀਂ ਇਕੱਲੇ ਹੁੰਦੇ ਕੰਮ ਤੇ ਕਿ ਹੋਰ ਮੁੰਡੇ ਰੱਖੇ ਆ?
ਨਹੀਂ ਹੁੰਦੇ ਆ, ਮੇਰੇ ਨਾਲ 4-5 ਜਾਣੇ ਹੁੰਦੇ ਆ ਕੰਮ ਤੇ, ਉਹ ਇੱਕ ਮੁੰਡਾ ਤਾਂ ਉੱਧਰ ਲੱਗਿਆ ਹੋਇਆ ਥੱਲੇ ਤੇ ਇੱਕ ਬੰਦਾ ਡਿਜ਼ਾਈਨ ਸੰਪੀ ਜਾਂਦਾ ਡਿਜ਼ਾਈਨਾਂ ਤੇ ਹੁੰਦਾ।
ਠੀਕ ਹੈ। ਹਾਂ ਹਾਂ। ਹਾਂ। ਠੀਕ ਹੈ। ਹਾਂ।
ਬਾਕੀ ਮੈਂ ਤਾਂ ਮੇਰਾ ਕੰਮ ਹੈ ਮਾੜਾ ਮੋਟਾ ਅਗਲੀ ਦੀ ਸਾਰਾ ਰਿਪੇਅਰ ਦੇਖਣੀ ਹੁੰਦੀ ਆ, ਮਾੜੀ ਜਿਹੀ ਤੇੜ ਵਗੈਰਾ ਅਗਲਾ ਕਹਿੰਦਾ ਇਹ ਤਾਂ ਯਾਰ ਭਰਿਆ ਨਹੀਂ।
ਹੂੰ। ਠੀਕ। ਹਾਂ।
ਇਹੀ ਆ। ਹੁਣ ਇਹਨਾਂ ਨੇ 10 ਸਾਲਾਂ ਬਾਅਦ 15 ਸਾਲਾਂ ਬਾਅਦ ਕੋਠੀ ਰੰਗ ਕਰਵਾਈ ਆ, ਬਹੁਤ ਹਾਲਤ ਖਰਾਬ ਸੀ ਕੋਠੀ ਦੇ ਅੰਦਰ, ਭੂਤ ਹੀ ਬੰਗਲਾ ਬਣ ਸਕਦਾ, ਪਰ ਆਇਆ ਵੀ ਹੁਣ ਅੰਦਰੋਂ ਵਧੀਆ ਬਣਾਤੀ ਚਿੱਟਾ।
ਹੂੰ। ਠੀਕ। ਹਾਂ, ਹੁਣ ਵਧੀਆ ਲੱਗ ਰਿਹਾ ਕਾਫੀ ਅੱਗੇ ਨੂੰ।
ਇਹੀ ਹੈ, ਚਿੱਟੇ ਰੰਗ ਤੇ ਹੀ ਜ਼ਿਆਦੇ ਮਾਰਕੀਟ ਆ, ਯਾਨੀ ਕਿ ਚਿੱਟੇ ਰੰਗ ਆਏ ਆ ਵੀ ਜਦੋਂ ਲਾਈਟ ਜਾਂ ਕਿਤੇ ਆਪਾਂ ਕੋਈ ਚੀਜ਼ ਵੀ ਲਿਆਉਂਦੇ ਆ ਉਦੋਂ ਜ਼ਿਆਦੇ ਲਾਈਟ 'ਚ ਆ ਜਾਂਦੀ ਹੈ, ਤੇ ਬਾਕੀ ਅੰਧੇਰੇ ਜਾਣੀ ਨਾ ਰਾਤ ਨੂੰ ਵਗੈਰੇ ਨੂੰ ਚਿੱਟਾ ਰੰਗ ਚਮਕਦਾ ਵੀ ਹੈ।
ਹੂੰ। ਹਾਂ। ਠੀਕ ਹੈ। ਹਾਂ।
ਜਦ ਇਹ MRF ਦਾ ਆਪਾਂ ਪੇਂਟ ਵਰਤ ਦਿੰਦੇ ਆ, ਟਾਇਰਾਂ ਵਾਲੀ ਕੰਪਨੀ ਆ, ਵਧੀਆ ਕੁਆਲਿਟੀ ਦਾ ਪੇਂਟ ਆ, ਤੇ ਐਵੇਂ ਕਹੀਏ ਬਹੁਤ ਵਧੀਆ ਪੇਂਟ ਆ।
ਠੀਕ। ਹਾਂ। ਠੀਕ ਹੈ।
ਅਸਲ ਤਾਂ ਰੰਗ ਤੇ ਆਪਾਂ ਜਾਂਦੇ ਆ, ਅਗਲੇ ਨੂੰ ਇਹ ਤਾਂ ਪੁੱਛਦੇ ਨੇ ਵੀ ਰੰਗ ਦੀ ਕੋਈ ਗਰੰਟੀ ਹੈ। ਅਗਰ ਹਰ ਕੋਈ ਪੇਂਟਰ ਅਗਲਾ ਕਹਿ ਦਿੰਦਾ ਵੀ ਰੰਗ ਦੀ ਕੋਈ ਗਰੰਟੀ ਨਹੀਂ ਹੁੰਦੀ, ਸਾਡੀ ਕੋਈ ਰੰਗ ਦੀ ਗਰੰਟੀ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ, ਰੰਗ ਦੀ ਗਰੰਟੀ ਹੁੰਦੀ ਆ।
ਠੀਕ ਹੈ। ਹਾਂ, ਇਹ ਤਾਂ ਹੈ। ਤੇ ਬਾਈ ਜਿਹੜੇ ਇੱਕ ਤੁਹਾਡੇ ਮਤਲਬ ਕਿ ਸੰਦ ਹੈ ਤੁਹਾਡੇ ਆਪਣੀ ਹੈ ਕਿ ਕਿਵੇਂ ਕੁਛ?
ਇਹ ਸੰਦ ਸਾਡੇ ਆਪਦੇ ਆ, ਸੰਦ ਸਾਡੇ ਆਪਦੇ ਆ, ਜਿਵੇਂ ਘੋੜੀ ਵਗੈਰਾ ਸਾਰਾ ਕੁਝ ਸਾਡਾ ਆਪਦਾ ਹੈ, ਜਿਵੇਂ ਵੀ ਸਾਰਾ ਸੰਚੇ ਵੀ ਸਾਰਾ ਕੁਛ।
ਠੀਕ ਹੈ ਸਾਰੇ। ਹਾਂ। ਠੀਕ ਹੈ, ਇਹ ਵੀ ਵਧੀਆ ਗੱਲ ਹੈ।
ਅਗਲੇ ਨੇ ਤਾਂ ਅਸੀਂ ਰੰਗ ਦਾ ਹੁੰਦਾ, ਅਗਲਾ ਰੰਗ ਲਿਆ ਕੇ ਦੂਗਾ ਤਾਂ ਠੀਕ ਆ, ਨਹੀਂ ਅਸੀਂ ਰੰਗ ਵੀ ਆਪਦੇ ਕੋਲੋਂ ਲਾ ਦਿੰਦੇ ਹੁੰਦੇ ਆ, ਫਿਰ ਉਹੋ ਜਿਹਾ ਅਸੀਂ ਰੇਟ ਅਗਲੇ ਨੂੰ ਵੱਧ ਕਰਕੇ ਦਿੰਦੇ ਆ।
ਹਾਂ ਹਾਂ। ਹਾਂ ਹਾਂ। ਠੀਕ ਹੈ। ਹਾਂ।
ਰੰਗ ਤਾਂ ਅਗਲੇ ਨੂੰ ਕਹਿ ਦਿੰਦੇ ਵੀ ਜਿਹੋ ਜਿਹਾ ਤੂੰ ਵਧੀਆ ਲੈ ਕੇ ਆਏਂਗਾ ਰੰਗ, ਅਸੀਂ ਤੇਰੇ ਕਰ ਦਾਂਗੇ, ਜਿੰਨੀ ਤਾਂ ਅਸੀਂ ਲੈ ਕੇ ਆਵਾਂਗੇ।
ਹਾਂ ਹਾਂ ਹੂੰ।
ਰੰਗ ਕੁਆਲਿਟੀ ਦਾ ਵਧੀਆ ਲਾਵਾਂਗੇ ਅਗਲੇ ਨੂੰ, ਕਿਤੋਂ ਮਰਜ਼ੀ ਪੁੱਛਿਆ ਆਵੇ।
ਹਾਂ ਹਾਂ। ਠੀਕ ਹੈ।
ਇਹ ਰੰਗ ਕਈ ਪ੍ਰਕਾਰ ਦੇ ਹੁੰਦੇ ਆ, ਕੋਈ 1500 ਦੀ ਬਾਲਟੀ ਹੁੰਦੀ ਆ, 2000 ਦੀ ਬਾਲਟੀ ਹੁੰਦੀ ਆ।
ਹਾਂ ਹਾਂ।
ਅਸੀਂ ਵਿੱਚ ਵਿਚਾਲੇ ਜੇ ਕਰਕੇ ਲਾ ਦਿੰਦੇ, ਅਗਲੇ ਨੂੰ ਗਾਰੰਟੀ ਵੀ ਦੇਈਦੀ ਹੈ ਵੀ ਇੱਕ ਸਾਲ ਬਾਅਦ ਤੱਕ।
ਠੀਕ। ਤੇ ਇੱਕ ਬਾਈ ਜਿਵੇਂ ਕਿਸੇ ਨੇ ਕੋਠੀ ਰੰਗ ਕਰਾਉਣੀ ਸੀ, ਉੱਥੇ ਸੰਪਰਕ ਕਰੀਏ ਕੋਈ?
ਹਾਂ, ਮੇਰਾ ਵੀ ਨੰਬਰ ਹੈਗਾ, ਮੇਰਾ ਨੰਬਰ ਲੈ ਜਾਓ।
ਹਾਂ ਹਾਂ।
ਬਾਕੀ ਮੇਰੇ ਇੱਕ ਯਾਰ ਦੋਸਤ ਦਾ ਨੰਬਰ ਵੀ ਹੈ, ਅਸੀਂ ਤਿੰਨ ਚਾਰ ਜਣੇ ਇਕੱਠੇ ਹੀ ਹੁੰਦੇ ਆ।
ਠੀਕ ਹੈ।
ਬਾਕੀ ਤੇ ਉਦੋਂ ਵੀ ਤੁਸੀਂ ਕਾਲ ਕਰੋ, ਅਸੀਂ ਆ ਜਾਂਗੇ, ਕੋਈ ਚੱਕਰ ਨਹੀਂ।
ਹਾਂ, ਠੀਕ ਹੈ।
ਬਾਕੀ
ਮਤਲਬ ਸਾਰਾ ਇਕੱਠਾ ਕੰਮ ਕਰਦੇ ਹੋ ਕਿ ਇੱਕ ਅੱਧਾ ਕਮਰਾ ਵੀ ਕਰ ਦਿੰਦੇ ਵਿੱਚ ਦੀ? ਕਈ ਵਾਰ ਕਿਸੇ ਦੇ ਹੁੰਦਾ ਇੱਕ ਅੱਧਾ ਕਮਰਾ।
ਨਹੀਂ, ਵੈਸੇ ਤਾਂ ਲਿਹਾਜ਼ ਤੌਰ ਤੇ ਤਾਂ ਕਰ ਦਈਦਾ, ਵੈਸੇ ਤਾਂ ਇਕੱਠਾ ਹੀ ਕੰਮ ਕਰਦੇ ਹਾਂ ਅਸੀਂ ਕੋਠੀਆਂ ਕੋਠੀਆਂ ਦਾ।
ਹਾਂ ਹਾਂ। ਇਕੱਠੇ ਹੀ ਕੰਮ ਕਰਦੇ ਆ, ਠੀਕ ਹੈ।
ਐਂ ਫਿਰ ਇੱਕ ਅੱਧਾ ਕਮਰੇ ਦਾ ਫਿਰ ਸਾਨੂੰ ਪੜਤਾ ਕੁਛ ਪੈਂਦਾ ਨਹੀਂ, ਕਿਉਂ ਫਿਰ ਮੇਰੇ ਨਾਲ ਬੰਦੇ ਹੁੰਦੇ ਪੰਜ ਚਾਰ ਪੰਜ ਜਣੇ, ਉਹਨਾਂ ਦੀ ਵੀ ਕੁਛ ਮਾਰਕੀਟ ਵੀ ਰੋਟੀ ਵਗੈਰਾ ਵੀ ਚੱਲਦੀ ਆ।
ਹਾਂ, ਸਹੀ ਗੱਲ। ਹਾਂ ਹਾਂ, ਇਹ ਵੀ ਗੱਲ ਹੈ ਜੀ।
ਇੱਕ ਬਾਕੀ ਸੀਜ਼ਨ ਆਇਆ ਹੋਇਆ ਦੀਵਾਲੀ ਦਾ, ਤੇ ਹੁਣ ਥੋੜੀ ਜਿਹੀ ਰੰਗ ਦੀ ਡਿਮਾਂਡ ਜ਼ਿਆਦਾ ਚੱਲ ਰਹੀ ਹੈ।
ਹਾਂ ਹਾਂ। ਹਾਂ ਹਾਂ।
ਹੁਣ ਫਿਰ ਮੈਂ ਰੰਗ ਉਸ ਹਿਸਾਬ ਨਾਲ ਹੀ ਫੜਦਾ ਵੀ ਜਿਸ ਹਿਸਾਬ ਨਾਲ ਕਰ ਸਕਾਂ, ਤਾਂ ਕਰਕੇ ਹੁਣ ਉਹਨਾਂ ਚਿਰ ਨਹੀਂ।
ਕਰ ਸਕੇ ਬੰਦਾ। ਹੂੰ। ਠੀਕ ਹੈ, ਚਲੋ ਠੀਕ ਹੈ ਬਾਈ, ਫਿਰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਚੱਲ ਠੀਕ ਆ, ਠੀਕ ਆ, ਹੋਰ ਕੋਈ।
ਹਾਂ, ਫਿਰ ਮਿਲਦੇ ਹਾਂ ਫਿਰ, ਠੀਕ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।